ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਚੈੱਕ ਪਾਸ ਵੱਛੀ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਕਰਾਂਗੇ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਹੋ ਠੀਕ ਹੋ ਬਾਈ ਜੀ?
ਹਾਂਜੀ, ਬਹੁਤ ਵਧੀਆ ਬਾਈ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਤੇਜ ਹੈ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਜੀ।
ਹੂੰ। ਤਹਿਸੀਲ ਫੂਲ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਕਾ, ਭਾਈ ਰੂਪਾ ਤੇ ਦਿਆਲਪੁਰਾ ਮਿਰਜ਼ਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਛੱਤੀ ਜ਼ੀਰੋ ਉਣਹੱਤਰ ਜ਼ੀਰੋ ਤਿੰਨ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਜਿਹੜੀ ਆਪਾਂ ਬਾਈ ਇਹ ਸਾਹਮਣੇ ਵੱਛੀ ਦੇਖ ਰਹੇ ਆ ਟੌਪ ਬਰੀਡ ਦੀ, ਕਿੰਨੇ ਟਾਈਮ ਦੀ ਇਹ ਚੈੱਕ ਪਾਸ ਆ ਬਾਈ?
ਇਹ ਬਾਈ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ, ਜਮਾ ਕਨਫਰਮ।
ਚੈੱਕ ਪਾਸ ਆ। ਹੂੰ।
ਆਪਾਂ ਚੈੱਕ ਕਰਵਾਈ ਵੀ ਆ ਤੇ ਅਗਲਾ ਚੈੱਕ ਕਰਵਾ ਕੇ ਲੈ ਕੇ ਜਾਵੇ।
ਠੀਕ ਆ।
ਦੋ ਦੰਦ ਵੱਛੀ ਆ ਬਾਈ।
ਮੂੰਹੋਂ ਬਾਈ ਦੋ ਦੰਦ ਆ ਗਈ, ਤੇ ਬਾਕੀ ਬਾਈ ਅਰਗਨ ਦੀ ਚੈੱਕ ਕਰਵਾਈ ਵੀ ਆ, ਕੋਈ ਵੀ ਵੀਰ ਆਉਂਦਾ ਆਪਦੀ ਚੈੱਕ ਕਰਵਾ ਕੇ ਲਿਜਾਏ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਆਪਣੀ ਚੈੱਕ ਕਰਵਾ ਕੇ ਲਿਆਂਦੀ ਵੀ ਆ ਤੇ ਅਗਲਾ ਚੈੱਕ ਕਰਵਾ ਕੇ ਲੈ ਜਾਵੇ।
ਹੂੰ। ਤੇ ਬਾਈ ਜਿਵੇਂ ਹੁਣ ਤੁਸੀਂ ਦੱਸਿਆ ਵੀ ਦੋ ਦੰਦ ਆ, ਕੱਦ ਬਹੁਤ ਆ ਬਾਈ ਹਨਾ ਉਸ ਹਿਸਾਬ ਨਾਲ?
ਹਾਂ, ਕੱਦ ਬਹੁਤ ਆ ਬਾਈ, ਕੋਈ ਛੋਟੀ ਨਾ ਮੰਨ ਕੇ ਆਵੇ।
ਹੂੰ, ਵੱਡੀ ਬੁੱਢੀ ਬਹੁਤ ਆ ਹਨਾ।
ਹਾਂ, ਬੱਚੀ ਕੱਦ ਵਾਲੀ ਹੈ ਜੀ।
ਸਹੀ ਹੈ ਬਾਈ। ਤੇ ਬਾਈ ਜੇ ਗੱਲ ਕਰੀਏ ਹੁਣ ਇਹਦੇ ਮਦਰ ਕਾਰਡ ਦਾ ਜਾਂ ਕਿਹੜੇ ਸੀਮਨ ਦੀ ਆ, ਪਤਾ ਕੁਛ ਆਪਾਂ ਨੂੰ?
ਮਦਰ ਆਪਾਂ ਬਈ ਕੁਛ ਨਹੀਂ ਪੁੱਛਿਆ, ਪਰ ਇਹਦੀ ਆਪਾਂ ਬੈੜ ਕੋਲੇ ਖੜੀ ਦੇਖੀ ਸੀਗੀ, ਚੰਗੇ ਰਿਕਾਰਡ ਤੇ ਦੁੱਧ ਤੇ ਚੱਲ ਰਹੀ ਹੈ ਇਸ ਟਾਈਮ, ਤੇ ਤੀਜਾ ਸੂਆ ਉਹ ਸੂਈ ਵੀ ਹੈ।
ਹੂੰ। ਹੂੰ।
ਤੇ ਆਪਾਂ ਕੋਈ ਫਾਰਮ ਚ ਨਹੀਂ ਲਈ, ਘਰੇਲੂ ਪਰਿਵਾਰ ਤੋਂ ਬੈੜ ਲਈ ਹੈ, ਤੇ ਅਗਲੇ ਆਪ ਦੀ ਸੋਚ ਸਮਝ ਕੇ ਲੈ ਕੇ ਜਾਵੇ।
ਠੀਕ ਹੈ। ਹੂੰ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਝੋਲੀ ਚਾਰ ਥਾਣੀ ਆ?
ਹਾਂ, ਚਾਰ ਥਣ ਹੋਣਗੇ ਬਾਈ, ਠੰਡੀ ਸੀਲ ਆ ਪੂਰੀ, ਥੋੜਾ ਜਿਹਾ ਕੈਮਰੇ ਦਾ ਕਰਦੀ ਹੈ, ਉਹ ਕਹਿਣਾ ਕਰਨਾ ਕੁਛ ਨਹੀਂ, ਇੱਕ ਨਵੀਂ ਆਈ ਕਰਕੇ ਥੋੜੀ ਜਿਹੀ ਚੌੜ ਜੀ ਕਰਦੇ ਜ਼ਰੂਰ।
ਹੂੰ। ਸਹੀ ਹੈ ਬਾਈ। ਹੂੰ। ਸਹੀ ਹੈ। ਬਾਕੀ ਫੇਸ ਬੋਦੀ ਬਾਦੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਮੂੰਹ ਮੱਥਾ ਕਰਮ ਵਾਲੀ ਦਾ, ਬਾਕੀ ਪ੍ਰਿੰਟ ਬਹੁਤ ਚੰਗਾ ਗਾ। ਤੇ ਝੋਲੀ ਆਪਾਂ ਚੈੱਕ ਕਰਵਾਨੇ ਬਾਈ, ਥੋੜਾ ਜਿਹਾ ਨਾ ਡਰਦੀ ਆ, ਹੋਰ ਕੋਈ ਚੱਕਰ ਨਹੀਂ, ਕੈਮਰੇ ਲੈ ਚੈੱਕ ਕਰ ਸਕਦੇ ਹੋ। ਝੋਲੀ ਬਹੁਤ ਸੋਹਣੀ ਤਿਆਰ ਕਰੂ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਲੇਵਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਬਾਈ।
ਹੂੰ। ਬਾਕੀ ਬਾਈ ਵੇਲ ਬਹੁਤ ਆ ਹਨਾ।
ਹਾਂਜੀ, ਬੇਲ ਬਹੁਤ ਆ।
ਹੂੰ, ਲੰਮੀ ਲੰਮੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ।
ਬਾਕੀ ਅਗਲੇ ਨੂੰ ਦਿਸੀ ਜਾਂਦਾ ਜਿਹੜਾ ਕੁਛ ਹੈਗਾ।
ਬੇਲ ਦੀ ਗੱਲ ਕਰੀਏ ਫੁੱਲ ਆ। ਸਹੀ ਆ ਬਾਈ। ਬਾਕੀ ਲੰਮੀ ਬਹੁਤ ਆ, ਬੇਲ ਫੁੱਲ ਆ ਕਰਮ ਵਾਲੀ ਦੀ। ਤੋਰਾ ਤਾਰਾ ਚੈੱਕ ਕਰਵਾਣਾ, ਤੋਰ ਦੇ ਲੰਮੀ।
ਹਾਂਜੀ, ਤੋਰਾ ਤਾਰਾ ਤਾਂ ਕਿਸੇ ਪਾਸੋਂ ਨਹੀਂ ਵੱਛੀ ਹੱਥ ਤਰਾਉਂਦੀ, ਪੂਰੀ ਮਸਤੀ ਕਰਦੀ ਹੈ।
ਹੂੰ, ਮੈਂ ਕਹਣਾ ਮਸਤੀ ਕਰਦੇ ਆ ਪੂਰੀ ਕਿ ਨਹੀਂ? ਸਹੀ ਆ ਬਾਈ। ਲੈ ਹੁਣ ਝੋਲੀ ਆਪਾਂ ਸਮਾਰ ਕੇ ਚੈੱਕ ਕਰਵਾਉਣਾ, ਦੇਖ ਸਕਦੇ ਹੋ ਬਾਈ ਬਹੁਤ ਸੋਹਣੀ ਝੋਲੀ ਹੈਗੀ। ਥਣ ਵੀ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਨੂੰ ਥਣ ਲੱਗਿਆ ਵਾਗਾ। ਬਾਕੀ ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ ਗੱਲ ਕਰੀਏ, ਪੂਰੀ ਮਸਤੀ ਆ ਹਨਾ। ਕਿਆ ਬਾਤ।
ਮਸਤੀ ਦਾ ਫਿਰ ਬਾਈ ਜਦੋਂ ਨਵਾਂ ਪਸ਼ੂ ਆਉਂਦਾ ਨਾ, ਥੋੜੀ ਜਿਹੀ ਕਰਦੀ ਹੈ।
ਹੂੰ, ਬਾਕੀ ਗੱਲ ਹੋਰ ਆ, ਸਮੀ ਭਲੀ ਬਹੁਤ ਆ ਹਨਾ।
ਹਾਂ, ਸਮੀ ਬੜੀ ਠੰਡੀ ਸੀਲ ਵੀ ਬਹੁਤ, ਆਪਣੀ ਗਰੰਟੀ ਹੈ ਇਸ ਚੀਜ਼ ਦੀ। ਕੋਈ ਵੀ ਬੰਦਾ ਆ ਕੇ ਨਾ ਜਿਵੇਂ ਮਰਜ਼ੀ ਥੋੜਾ ਜਿਹਾ ਇੱਕ ਆਪਣੇ ਤੋਂ ਉਪਰਾ ਕਰਦੀ ਹੈ, ਇੱਕ ਖੜੀ ਵੀ ਹਜੇ ਧਿਆਈ ਹੋਈ ਸੀ ਲੱਗਦਾ।
ਹੂੰ। ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂਗਾ ਲੈਣ ਦਾ?
ਮੁੱਲ ਇਹਦਾ ਬਾਈ ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ ਫੋਨ ਨਾ, ਮੁੱਲ ਜਮਾ ਜਾਇਜ਼ ਕਰਾਂਗੇ ਤੇ ਅਗਲਾ ਬਸ ਕੋਈ ਕੱਚੇ ਜਿਹੇ ਰੁਪਈਏ ਹੀ ਨਾ ਲਾਵੇ ਆਪਾਂ ਨੂੰ।
ਮੁੱਲ ਜਾਇਜ਼ ਰਹੂ? ਹੂੰ। ਠੀਕ ਹੈ ਬਾਈ।
ਹਾਂਜੀ,
ਠੀਕ। ਮੁੱਲ ਬਾਈ ਕਹਿੰਦਾ ਵੀ ਖਿੱਚ ਕੇ ਕਰਾਂਗੇ ਬਾਈ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ।
ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਹੈਗਾ। ਬਾਕੀ ਲੰਮੀ ਲੰਮੀ ਬਹੁਤ ਆ ਗਈ। ਥੋੜਾ ਜਿਹਾ ਮੰਨ ਕੇ ਚੱਲੋ ਵੀ ਨਵਾਂ ਹਾਣਾ, ਬਾਕੀ ਬੱਚਾ ਹੈਗਾ ਕਿ ਨਹੀਂ?
ਹਾਂਜੀ ਹਾਂਜੀ, ਜਿੰਦ ਜਾਨ ਵਾਲੀ।
ਹੂੰ ਕਿਸੇ ਵੀ ਵੀਰ ਨੂੰ ਬਾਈ ਇਹ ਬੱਸੀ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।